ਬਹੁਤ ਬਹੁਤ ਧੰਨਵਾਦ ਆ ਜੀ। ਤੁਸੀਂ ਇਸ ਸ਼ੋਭਾ ਯਾਤਰਾ ਦਾ ਹਰ ਵਾਰ ਰੌਣਕ ਵਧਾਉਂਦੇ ਹੋ। ਆਜੋ ਬਾਬਾ ਜੀ ਮੰਦਿਰ ਨੂੰ ਮੱਥਾ ਟੇਕ ਲਓ। ਇੱਧਰ ਨੂੰ ਜਾਓ।
ਚਲੋ ਇਧਰੋਂ ਦੀ ਯਾਰ।
ਹੁਣ ਮੈਂ ਹੁਣ ਮੈਂ ਹਲੋ ਬਾਬਾ ਜੀ,
ਬੈਠ ਜਾਓ ਯਾਰ, ਪੰਜ ਮਿੰਟ ਲਈ ਬੈਠ ਜਾਓ, ਪੰਜ ਮਿੰਟ ਲਈ ਬੈਠੋ। ਹੁਣ ਮੈਂ ਭਾਜੀ ਅਸ਼ੋਕ ਚੌਧਰੀ ਨੂੰ ਕਹਾਂਗਾ ਵੀ ਆਪਣੀ ਜੋ ਵੀ ਅੱਜ ਅਸੀਂ ਇੱਥੇ ਤੱਕ ਪੁੱਜੇ ਆ, ਇਹਨਾਂ ਦਾ ਵਿਸ਼ੇਸ਼ ਯੋਗਦਾਨ ਆ।
ਅੱਜ ਸ਼੍ਰੀ ਗੁਰੂ ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਦੇ ਪਵਿੱਤਰ ਦਿਹਾੜੇ ਤੇ, ਜਨਮ ਦਿਹਾੜੇ ਤੇ ਪਿੰਡ ਹੱਲੇ ਤੋਂ ਹਰ ਸਾਲ ਬੜੇ ਚਾਵਾਂ ਤੇ ਸੱਧਰਾਂ ਨਾਲ ਅਹ, ਸ਼ੋਭਾ ਯਾਤਰਾ ਕੱਢੀ ਜਾਂਦੀ ਹੈ। ਸੋ ਅੱਜ ਹਰ ਸਾਲ ਅਸੀਂ ਇੱਥੇ ਆਉਂਦੇ ਹਾਂ, ਮੱਥਾ ਟੇਕਦੇ ਹਾਂ, ਗੁਰੂ ਮਹਾਰਾਜ ਜੀ ਦਾ ਆਸ਼ੀਰਵਾਦ ਲੈਂਦੇ ਹਾਂ। ਸੋ ਤੁਸੀਂ ਦੇਖ ਰਹੇ ਹੋ ਕਿ ਬਹੁਤ ਸਾਰੀ ਸੰਗਤ ਜਿਹੜੀ ਹੈ ਦੂਰੋਂ ਦੂਰੋਂ ਵੀ ਆ ਕੇ ਅੱਜ ਦੇ ਦਿਹਾੜੇ ਤੇ ਅਹ, ਗੁਰੂ ਮਹਾਰਾਜ ਜੀ ਦਾ ਆਸ਼ੀਰਵਾਦ ਲੈਂਦੀ ਹੈ। ਸੋ ਅੱਜ ਇਹਦੇ ਵਿੱਚ ਸ਼ਿਰਕਤ ਕਰਨ ਵਾਸਤੇ ਅਹ, ਅਸੀਂ ਖਾਸ ਤੌਰ ਤੇ ਦੀਨਾਨਗਰ ਤੋਂ ਇੱਥੇ ਪਹੁੰਚੇ ਹਾਂ ਔਰ ਇਸ ਗੁਰੂ ਮਹਾਰਾਜ ਜੀ ਦੇ ਆਸ਼ੀਰਵਾਦ ਹੈ ਕਿ ਔਰ ਮੇਰੀ ਇਹ ਕਾਮਨਾ ਉਹਨਾਂ ਦੇ ਅੱਗੇ, ਗੁਰੂ ਮਹਾਰਾਜ ਦੇ ਅੱਗੇ, ਕਿ ਹਮੇਸ਼ਾ ਸਾਡਾ ਸਮਾਜ ਜਿਹੜਾ ਤਰੱਕੀ ਦੇ ਰਸਤੇ 'ਤੇ ਚੱਲੇ, ਸਾਡਾ ਇਲਾਕਾ ਜਿਹੜਾ ਹੈ ਵਧੇ ਫੁੱਲੇ ਔਰ ਸਾਰੇ ਸੁੱਖ ਸ਼ਾਂਤੀ ਰਹੇ। ਸੋ ਅੱਜ ਦੇ ਦਿਹਾੜੇ ਤੇ ਮੈਂ ਸਾਰੇ ਹੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਬਾਦ, ਵਧਾਈਆਂ ਗੁਰੂ ਮਹਾਰਾਜ ਦੇ ਜਨਮ ਦਿਹਾੜੇ ਤੇ।
ਅੱਜ ਗੁਰੂ ਨਾਭਾ ਦਾਸ ਜੀ ਦੀ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋਣ ਵਾਸਤੇ ਅਸੀਂ ਪਿੰਡ ਹੱਲਾ ਵਿਖੇ ਆਏ ਹਾਂ ਹਰ ਸਾਲ ਦੀ ਤਰ੍ਹਾਂ। ਅੱਜ ਦੇ ਦਿਨ ਸਾਰੇ ਇਲਾਕੇ ਦੇ ਵਿੱਚ, ਸਾਰੇ ਹਿੰਦੁਸਤਾਨ ਦੇ ਵਿੱਚ ਸਾਰੀਆਂ ਸਾਰੇ ਸੂਬਿਆਂ ਦੇ ਵਿੱਚ ਗੁਰੂ ਨਾਭਾ ਦਾਸ ਜੀ ਦੇ ਜਨਮ ਦਿਹਾੜੇ ਦੇ ਉੱਤੇ ਸ਼ੋਭਾ ਯਾਤਰਾ ਕੱਢੀਆਂ ਜਾਂਦੀਆਂ। ਸੋ ਅੱਜ ਵੱਖ-ਵੱਖ ਪਿੰਡਾਂ 'ਚ, ਵੱਖ-ਵੱਖ ਥਾਵਾਂ ਦੇ ਉੱਤੇ ਜਾਣ ਦਾ ਸਾਨੂੰ ਵੀ ਸੁਭਾਗ ਪ੍ਰਾਪਤ ਹੋਇਆ। ਸੋ ਇੱਥੇ ਪਿੰਡ ਹੱਲਾ ਦੇ ਵਿੱਚ ਅਸੀਂ ਆਪਣੇ ਸੰਗਤਾਂ ਨੂੰ ਦੇ ਨਾਲ ਖੁਸ਼ੀ ਸਾਂਝੀ ਕਰਨ ਵਾਸਤੇ ਔਰ ਮੰਦਰ ਦੇ ਵਿੱਚ ਨਤਮਸਤਕ ਹੋਣ ਵਾਸਤੇ ਆਏ ਹਾਂ। ਅੱਜ ਦੇ ਦਿਹਾੜੇ ਤੇ ਮੈਂ ਸਾਰੇ ਆਪਣੇ ਇਲਾਕਾ ਨਿਵਾਸੀਆਂ ਨੂੰ ਔਰ ਸਾਰੀ ਕੌਮ ਨੂੰ ਔਰ ਸਾਰੇ ਪੰਜਾਬੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਗੁਰੂ ਮਹਾਰਾਜ ਅੱਗੇ ਅਰਦਾਸ ਕਰਦਾ ਕਿ ਸਾਡਾ ਏਰੀਆ ਤਰੱਕੀ ਕਰੇ, ਸ਼ਾਂਤ ਰਵੇ ਔਰ ਬਹੁਤ ਬੁਲੰਦੀਆਂ ਨੂੰ ਛੂਹੇ। ਬਹੁਤ ਬਹੁਤ ਮੁਬਾਰਕ।